ਨੀ ਜੀਤੇ ਘਰੀ ਐ ਕੁੜੇ?
ਇੱਕ ਆ ਗਈ ਅੱਗ ਤੇ ਫੂਸ ਪਾਉਣ।
ਨਪੁੱਤਿਆਂ ਦੀ ਇਹ ਤੇਰਾ ਕੋਈ ਟਾਈਮ ਹੈ? ਸਿਖਰ ਦੁਪਹਿਰਾ ਹੋਇਆ ਪਿਆ, ਇੱਕ ਵੱਜਿਆ ਪਿਆ। ਸੁਨੇਹਾ ਤੇਰੇ ਮਾਂ ਨੇ ਸਿਖਾਇਆ ਹੀ ਨਹੀਂ ਕੁਛ ਤੂੰ? ਸੁਨੇਹਾ ਸੁਨੇਹਾ ਨੀ ਜੀਤੇ, ਨੀ ਤੇਰੀ ਨੂੰਹ ਨੂੰ ਕੁਛ ਸਿਖਾ ਲੈ ਭਾਈ, ਇਹ ਕੋਈ ਟਾਈਮ ਹੈ?
ਅੱਧੀ ਤਾਂ ਪਹਿਲੇ ਨਹੀਂ ਮਾਨਸੀ ਇੱਕ ਹੋਰ।
ਜਾ ਕੁੜੇ ਪਾਣੀ ਦਾ ਲਿਆ ਗਲਾਸ।
ਇਹ ਤੂੰ ਕਿੱਧਰ ਫਿਰਦੀ ਐ?
ਇਹ ਤੂੰ ਕਿਵੇਂ ਨਪੁੱਤਿਆਂ ਦੀ ਐ ਖਣ ਪੱਟੀ ਲਈ ਪਈ ਐ?
ਭੈਣ ਪੁੱਛਣਾ ਪਾਲ ਮੋਚਨ ਬਾਗੀਆਂ ਉਹ ਤੇ ਤੁਰੀਆਂ ਫਿਰੀਆਂ ਭਾਈ, ਲੱਤਾਂ ਦੁਖੀ ਜਾਂਦੀਆਂ ਮੇਰੀਆਂ ਤਾਂ, ਮੈਨੂੰ ਤਾਂ ਤਾਪ ਵਾਲਿਆਂ ਵਾਂਗੂ ਹੋ ਰਿਹਾ ਜਿਵੇਂ ਤਾਪ ਚੱਲ ਰਿਹਾ।
ਓਹੋ, ਇੱਕ ਤਾਂ ਮੇਰੇ ਗੋਡੇ ਆਹ ਗੋਡੇ ਨੇ ਤਪਾ ਲਈ, ਮੈਂ ਤਾਂ ਤੇਰੇ ਘਰ ਮਸਾਂ ਲੈ ਮੈਂ ਨਪੁੱਤਿਆਂ ਦੀ ਇਹ ਏਡੀ ਦੂਰ।
ਨਹੀਂ ਗੋਡੇ ਤੇ ਤੇਰਾ ਉਹ ਨਹੀਂ ਬਣਿਆ ਕਾਰਡ ਜਾਂ ਨਹੀਂ ਬਣਿਆ ਤੇਰਾ, ਆਪਰੇਸ਼ਨ ਕਰਾ ਲੈਂਦਾ ਨਹੀਂ ਤੰਗ ਹੋਈ ਜਾਂਦੀ ਐ।
ਉਹ ਨਪੁੱਤਿਆਂ ਦਾ ਮੈਂਬਰ ਜਾਂ ਬਣਾਤਾ ਵੋਟਾਂ ਪਾ ਕੇ, ਚੰਦਰਾ ਰੋਜ਼ ਹੀ ਕਹਿ ਦਿੰਦਾ ਲੈ ਆ ਭਾਈ।
ਨਹੀਂ ਉਹ ਪੰਜ ਲੱਖ ਵਾਲੇ ਕਾਰਡ ਤੇ ਬਣ ਜਾਂਦਾ ਤਾਂ, ਪੰਜ ਲੱਖ ਵਾਲੇ ਤੇ ਬਣ ਜਾਂਦੇ ਨੇ ਗੋਡਿਆਂ ਦੇ ਆਪਰੇਸ਼ਨ ਤਾਂ ਉਹ ਕਰਦੇ ਨੇ ਸਰਕਾਰੂ ਵਾਲੇ।
ਨਹੀਂ ਭਾਈ ਸੋਡੇ ਸੋਡੇ ਬਣਾਉਂਦੇ ਨੇ ਭਾਈ, ਸਾਡੇ ਤਾਂ ਕੋਈ ਨਹੀਂ ਗਰੀਬਾਂ ਨੂੰ ਪੁੱਛਦਾ ਨਪੁੱਤਿਆਂ ਦਾ ਇੱਥੇ ਤਾਂ।
ਨਹੀਂ ਉਹ ਤਾਂ ਸਭ ਦੇ ਹੀ ਚੱਲ ਜਾਂਦੇ, ਸਰਕਾਰੀ ਚ ਬਣਾਉਂਦੇ ਨੇ।
ਨਹੀਂ ਕੁੜਿਆ, ਤੇਰੀ ਨੂੰਹ ਤਾਂ ਮੈਨੂੰ ਬਾਹਲੀ ਚੱਕਵੀਂ ਜੀ ਲੱਗਦੀ ਐ।
ਅਰੇ ਐਂ ਨੇ ਅੱਜ ਕੱਲ ਦੀਆਂ, ਘਰ ਘਰ ਆਹੀ ਹਾਲ ਹੈ, ਕੀ ਕਰੀਏ।
ਕਿਹੜੇ ਪਿੰਡੋਂ ਵਿਆਹੀ ਐ ਨਪੁੱਤਿਆਂ ਦੀ ਇਹ ਤਾਂ? ਇਹ
ਇਹ ਤਾਂ ਭਾਈ ਬਠਿੰਡੇ ਕੋਲੇ ਆ ਪਿੰਡ।
ਸ਼ਹਿਰ 'ਚ ਵਿਆਹ ਲਿਆ ਮੁੰਡਾ ਕੁੜੇ ਹੈ।
ਪੁੱਛਣਾ ਭਾਈ ਹੁਣ।
ਇਹ ਤੂੰ ਪਿੰਡ ਦੀ ਲੈ ਆਉਂਦੀ ਕੋਈ, ਘਰ ਦਾ ਕੰਮਕਾਰ ਜਾਣਦੀ ਹੁੰਦੀ। ਨਪੁੱਤਿਆਂ ਦੀਆਂ ਇਹ ਤਾਂ ਛਪਾ ਸ਼ਹਿਰ ਨਾ ਹੀ ਤਾਂ ਡੱਕਾ ਨਹੀਂ ਤੋੜ ਕੇ ਰਾਜੀ।
ਭਾਈ ਕਰੀ ਜਾਂਦੀ ਆ ਜਿੰਨਾ ਕੁ ਹੁੰਦਾ, ਚੱਲ ਆਪਾਂ ਤਾਂ ਬੋਲਦੇ ਨਹੀਂ।
ਬੋਲੇਗੀ ਭਾਈ ਤੇਰੇ ਕੰਨ ਕੁੱਟ ਦੂੰ। ਅੱਜ ਕੱਲ ਦੀਆਂ ਨਹੀਂ ਭਾਈ ਸੱਚ ਕਹਿੰਦੀਆਂ ਕੁਛ ਕਿਸੇ ਤੋਂ ਕਹਾਉਂਦੀਆਂ।
ਇਹ ਆਖੇਂਗੀ ਐਨਕਾਂ ਨਹੀਂ ਲਾਉਂਦੀ ਸਾਰਾ ਦਿਨ ਘਰੇ, ਐਨਕਾਂ ਦਾ ਕੀ ਕੰਮ ਹੈ?
ਹਾਂ ਲੈ, ਲੈ ਮੈਂ ਤਾਂ ਆਪ ਦੇਖ ਕੇ ਹੈਰਾਨ ਹੋ ਗਈ ਨਪੁੱਤਿਆਂ ਦੀ, ਦੇਖੀ ਲਾਈ ਜਾਂਦੀ ਹੈ ਮਾਂਜਾ ਲਾਰਖ ਨੇ ਡੱਡ ਖੋਪੇ ਨਪੁੱਤਿਆਂ ਦੀ ਗਏ ਘਰ ਦੀ ਕਿੱਥੋਂ।
ਇਹ ਮੋਬਾਈਲਾਂ 'ਚ ਦੇਖਦੀਆਂ ਨੇ ਸਾਰਾ ਦਿਨ, ਉਹੀ ਬਣਦੀਆਂ ਨੇ ਆਪਣੇ, ਐਨਕਾਂ ਲਾਈ ਫਿਰਦੀਆਂ ਨੇ।
ਹੌਲੀ ਬੋਲ, ਹੌਲੀ ਬੋਲ ਪੈ ਸੁਣ ਨਾ ਜਾਵੇ ਕਿ ਨਾ ਨਾਲ ਮੇਰੀ ਗੁੱਤਨੀ ਪਟਾ ਦੇਂਗੀ ਤੂੰ।
ਐਂ ਕੀ ਡਰਦੀਆਂ ਬਹੁਤ।
ਸੱਚ ਮੈਂ ਤਾਂ ਆਇਆ ਸੀ ਕੰਮ ਤੇਰੇ ਸਾਡੇ ਪਾਗਲ ਚ ਨਿਗਾਹ ਰੱਖੀ ਆ, ਨਪੁੱਤਰਿਆਂ ਦੇ ਸੁੰਨੇ ਜੇ ਪਸ਼ੂ ਵਾਲੇ ਫਿਰਦੇ ਨੇ ਭਾਈ।
ਨਹੀਂ ਚੱਲ ਹੁਣ ਕਿਹੜਾ ਨਹੀਂ, ਕੋਈ ਨਹੀਂ, ਐ ਤਾਂ ਨਹੀਂ ਗਈ ਆ ਭੈਣ, ਹੋਈ ਵਾਲੇ ਰਹੇ ਨੇ ਸੁੰਨੇ ਪਸ਼ੂ, ਪੁੱਛਣਾ ਭਾਈ ਪਤਾ ਨਹੀਂ ਕਿਹੜੇ ਵੇਲੇ ਲਾ ਜਾਂਦੇ ਨੇ।
ਨਹੀਂ ਸੱਚ, ਨਹੀਂ ਸੱਚ ਮੈਂ ਤੈਨੂੰ ਐ ਪੁੱਛਦੀ ਆ, ਨਹੀਂ ਹਾਂ ਇੱਧਰ ਜਾ ਕੇ ਮਾਰ ਲੈ, ਸਾਡੀਆਂ ਗੱਲਾਂ ਤੋਂ ਤਾਂ ਜਾਣ ਜਾਣ ਕੇ ਗੱਲਾਂ ਸੁਣਨ ਆਉਂਦੇ ਆ ਨਪੁੱਤਿਆਂ ਦੀ, ਉਧਰ ਮਾਰ ਲੈ ਪਰਾਂ ਜਾ ਕੇ।
ਨਹੀਂ ਚਾਹ ਦੀ ਘੁੱਟ ਬਣਾ ਦੇ ਤੇਰੀ ਚਾਚੀ ਵਾਸਤੇ।
ਲੈ ਹਾਂ, ਕੋਈ ਆਏਗਾ ਤਾਂ ਚਾਹ ਦਾ ਨਹੀਂ ਇਹਨੂੰ ਕੋਈ। ਜਾਂ ਜਾਂ ਚਾਹ ਬਣਾ ਲਿਆ।
ਬਣਾਈ ਪੁੱਤ ਚਾਹ ਬਣਾ ਲੈ ਥੋੜੀ ਥੋੜੀ ਪੀ ਲਾਂਗੇ। ਫੇਰ ਲਾ ਲਈ ਮਾਂਜਾ, ਕੋਈ ਨਾ ਚਾਹ ਬਣਾ ਕੇ ਲਿਆ ਦੇ ਥੋੜੀ ਜਿਹੀ।
ਇਹ ਮਾਂਜਾ ਉੱਗਰਦੀ ਆ, ਮੈਨੂੰ ਲੱਗਦਾ ਕਿ ਉਹੀ ਕਰਦੀ ਐ।
ਉਹੀ ਚੋਰ ਚਿੱਤੀ ਵਾਲੀ ਹੈ, ਜਵਾਕਾਂ ਵਰਗਾ ਸੁਭਾਅ ਹੈ ਇਹਦਾ ਤਾਂ ਜਮੀ ਭਾਈ।
ਮੈਨੂੰ ਤਾਂ ਭਈ ਲੱਗਿਆ ਜਿਵੇਂ ਤੇਰੀ ਨੂੰਹ ਮਾਂਜਾ ਉੱਗਰਦੀ ਹੁੰਦੀ ਹੈ ਕਿਤੇ।
ਮਿੰਟ 'ਚ ਹੀ ਹੋ ਜਾਂਦੀ ਹੈ ਨਾ, ਮਿੰਟ 'ਚ ਹੀ ਮੇਰੇ ਨਾਲ ਕਿਉਂ ਖਿਚੜੀ ਹੋ ਜਾਂਦੀ ਹੈ, ਮਿੰਟ 'ਚ ਤਿਲੰਗ ਹੋ ਜਾਂਦੀ ਹੈ, ਤਾਂ ਭਾਈ ਜਵਾਕਾਂ ਵਰਗੀ ਹੈ ਪੁੱਛ ਨੂੰ।
ਲੈ ਓਹੋ, ਹੋਰ ਹੋਰ ਕੁੜੇ ਤੇ ਤਾਂ ਜਮੀ ਨੀ ਕੋਈ ਕੰਮ ਧੰਦੇ ਲਾਈ ਇਹਨੂੰ, ਇਹੋ ਜਿਹੀ ਇਹਦੀ ਮਾਂ ਕਰਦੀ ਹੋਊ ਕੰਮ ਧੰਦਾ। ਨਹੀਂ ਸੱਚ ਮੇਰੀ ਗੱਲ ਸੁਣ, ਨਹੀਂ, ਤੁਸੀਂ ਉੱਥੇ ਉਹ ਭਰਤ ਪਾ ਕੇ ਛੱਡਤੀ, ਨਿਉਆਂ ਭਰ ਕੇ ਮਿਸਤਰੀ ਹਟਾਤਾ ਕਿ ਪੈਸੇ ਮੁੱਕ ਗਏ ਤਿੰਨ ਕੁੱਤਿਆਂ ਦੀ ਏ?
ਬਸ ਇਹੀ। ਨਹੀਂ, ਪੈਸੇ ਕਾਹਨੂੰ ਮੁੱਕ ਗਏ, ਉਹ ਮਿਸਤਰੀ ਦੇ ਕੋਈ ਮੈਨੂੰ ਲੱਗਦਾ ਰਿਸ਼ਤੇਦਾਰੀ ਚ ਕੋਈ ਡਿੱਕਾ ਮੜਿੱਕਾ ਹੋ ਗਿਆ ਉਹਨਾਂ ਕੋਈ ਮਰਗਤ ਮੁਰਗਤ ਹੋ ਗਈ, ਪਤਾ ਨਹੀਂ ਲੱਗਦਾ।
ਅੱਛਾ।
ਹਾਂ, ਭਰਤ ਜੀ ਪਾ ਕੇ ਉਹ ਤੇਰੇ ਬਾਈ ਹੋਰੇ ਕਹਿੰਦੇ ਫੇਰ ਲਾ ਲਾਂਗੇ, ਚੱਲ ਹੁਣ ਇੰਨਾ ਠੰਡ ਜੀ ਘੱਟ ਜੂ।
ਅੱਛਾ, ਨਹੀਂ ਨਪੁੱਤਿਆਂ ਦੇ ਭਰਤ ਵਾਲਾ ਤਾਂ ਬਾਹਲਾ ਸਿਆਪਾ ਹੈ ਨਾ ਭਾਈ, ਤੁਹਾਡੇ ਤਾਂ ਭਰਤ ਵੀ ਮੈਨੂੰ ਲੱਗਦਾ ਉਹ ਬੰਦੇ ਜਿੱਡੀ ਜਿੱਡੀ ਭਰਤ ਪਈ ਆ ਕਹਿੰਦੇ।
ਹੂੰ। ਹੋਰ ਪੁੱਛ ਹੋਰ ਪੁੱਛਣਾ, ਦਸ ਦਿਨ ਲੱਗੇ ਭਰਤ ਤੇ ਕੱਲੀ ਤੇ।
ਅੱਛਾ।
ਹੋਰ ਨਹੀਂ, ਲੋਕ ਵੀ ਭਾਈ ਬਾਲੇ ਬੈਫਤੀ ਨੇ, ਪੁੱਛਣਾ।
ਹਾਂ।
ਭਰਤ ਪਾਉਂਦੇ ਤੇ ਦਸ ਦਿਨ ਤਾਂ ਦਾਰੂ ਨਾ ਐ ਚੱਲੀ ਪਾਣੀ ਵਾਂਗੂ।
ਅੱਛਾ।
ਹੋਰ।
ਲੈ ਭਾਈ, ਸਾਰੇ ਅੱਜ ਕੱਲ੍ਹ ਤਾਂ ਰਿਵਾਜ ਹੋ ਗਿਆ ਨਪੁੱਤਿਆਂ ਦਾ, ਹਰੇਕ ਹੀ ਕਹੂ ਲੈ ਪਿਆ ਦੇ ਮੂੰਹ ਤੇ ਇਹਨਾਂ ਨੂੰ।
ਲੈ ਮੋਦੀ ਸਿੰਘ ਲੈ ਭੈਣੇ, ਹੁਣ ਬੀੜੀ ਸਿਗੜੀਆਂ ਤਾਂ ਚੱਲਦੀਆਂ ਆਈਆਂ ਦੇਖ।
ਹੂੰ। ਹਾਂ, ਬੀੜੀ ਸਵੀੜੀ ਤੋਂ ਬਿਨਾਂ ਤਾਂ ਨਪੁੱਤੇ ਦਾ ਚੱਲਦਾ ਹੀ ਨਹੀਂ।
ਹਾਂ ਹਾਂ, ਤੇ ਭਾਈ ਬਾਮਣਾ ਦਾ ਗੁੱਛੀ ਬੰਦਾ ਲਵਾਉਣ ਆ ਗਿਆ।
ਅੱਛਾ। ਤੁਹਾਡੇ?
ਹਾਂ।
ਹਾਂ।
ਤੇ ਹੱਥ ਨੇ ਭਾਈ ਜਦੋਂ ਕੰਮ ਨਿਬੜਨ ਵਾਲਾ ਹੋਇਆ, ਦਾਰੂ ਤਾਂ ਚੱਲ ਪਿਆਉਣੀ ਹੁਣ ਹਰੇਕ ਹੀ ਪਿਆਉਂਦਾ।
ਨਹੀਂ ਕੁੜੇ, ਤੂੰ ਸਾਡੇ ਸਾਡੇ ਉੱਤੇ ਮਾਰ ਦੇ, ਮੇਰੇ ਲਟੂਹੀ ਚ ਮਾਰ ਦੇ, ਤੇਰੀ ਤੇਰੀ ਸੱਸ ਦੇ ਮਾਰ ਦੇ ਮੋਢਿਆਂ ਤੇ।
ਨਹੀਂ ਨਹੀਂ, ਚਾਹ ਲਿਆ ਦੇ, ਚਾਹ ਲਿਆ ਦੇ, ਚਾਹ
ਜਾਣ ਜਾਣ ਕੇ, ਜਾਣ ਜਾਣ ਕੇ ਉਰੇ ਜਾਣ ਜਾਣ ਕੇ ਆਉਂਦੀ ਐ।
ਨਹੀਂ, ਚਾਹ ਦੀ ਘੁੱਟ ਲਿਆ ਦੇ। ਲੈ ਮੇਰੀ ਗੱਲ ਸੁਣ, ਗੱਲ ਵਿਚਾਲੇ ਆ ਮੇਰੀ।
ਕੋਈ ਬ- ਬੰਦੇ ਕਮੰ ਬੰਦੇ ਕਮੰਦੇ ਦਾ ਨਹੀਂ ਦੇਖਦੀ, ਵਿੱਚ ਸ਼ੁੰਕ ਸ਼ੁੰਕ ਕਰਦੀ ਫਿਰਦੀ ਐ ਉਰੇ।
ਮੇਰੀ ਗੱਲ ਤਾਂ ਸੁਣ।
ਹਾਂ।
ਤੇ ਭਾਣੇ ਹੱਥ ਨੇ ਜਦੋਂ ਪੇਗ ਦਾ ਟਾਈਮ ਹੋਇਆ, ਚੱਲ ਉਹ ਤਾਂ ਕਹਿੰਦਾ ਬੱਤੇ ਮੰਗ ਲਏ ਹੁਣ ਤਾਂ ਭਾਈ।
ਅੱਛਾ, ਬੱਤਾ ਪਿਆ ਕਹਿੰਦਾ।
ਗੁੱਛੀ ਕਹਿੰਦਾ ਬਾਹਮਣਾ ਦਾ, ਕਹਿੰਦਾ ਬੱਤੇ ਲਿਆਓ।
ਲੈ, ਬੱਤਿਆਂ ਦਾ ਕਿਹੜਾ ਰਿਵਾਜ ਹੋਇਆ ਨਾ ਪੁੱਤਿਆਂ ਦਾ?
ਹਾਂ, ਮੈਂ ਆਖਿਆ ਮਹਾ ਭਾਈ ਮੇਰੇ ਬੰਦੇ ਨੇ ਕਿਸੇ ਦੇ ਜਾ ਕੇ ਬੱਤੇ ਮੰਗੇ ਤੇ, ਜਾਂ ਮੇਰੇ ਮੁੰਡੇ ਨੇ ਭਾਈ ਕਿਸੇ ਦੇ ਬੱਤੇ ਮੰਗੇ ਤੇ, ਮੈਂ ਭੈਣ ਚੋਦ ਲੋਕ ਇੱਥੇ ਵੈਬ ਤਾਂ ਛੇੜਦੇ ਨੇ।
ਹਾਂ। ਅੱਛਾ। ਹਾਂ, ਇੱਥੇ ਆ ਕੇ ਬੈਠ ਕਰਦੇ ਨੇ।
ਹੋਰ ਭੈਣ ਮੈਂ ਤਾਂ ਝਾੜਦਾ ਤੇ ਦੀ ਪੂਈ ਵਾਂਗੂ ਭਾਈ ਗੁਲਛੀ ਤਾਂ ਨਿਪ ਨਿਪ ਕਰੇ।
ਅੱਛਾ।
ਉਹ ਬੋਲੇ ਕੰਤ ਬੋਲੇ, ਇਹੋ ਜਿਹੇ ਨੇ ਭਾਈ ਲੋਕ ਤਾਂ, ਖਾਣ ਕੁੱਤੇ ਹੋ ਰਹੇ ਨੇ ਲੋਕ, ਕੰਮ ਕਰਕੇ ਕੋਈ ਰਾਜੀ ਨਹੀਂ।
ਹੂੰ। ਖਾਣ ਕੋਈ ਰਾਜੀ ਨਹੀਂ ਭਾਈ ਅੱਜ ਕੱਲ੍ਹ ਤਾਂ। ਆ ਤੇਰੀ ਨੂੰਹ ਹੁਣ ਬਣਾਊ ਘੁੱਟ ਪਿਆਊ ਕਿ ਨਾ?
ਨਹੀਂ, ਬਣਾ ਦੇ ਚਾਹ, ਖੜੇ ਬੈਠੇ ਨੂੰ ਦੇਖ ਲਿਆ ਕਰ ਕਿਸੇ ਨੂੰ।
ਮੈਂ ਭਾਈ ਮੈਂ ਤਾਂ ਜਾਣੀ ਆ ਨਪੁੱਤਿਆਂ ਦੇ ਤੁਹਾਡੇ ਤਾਂ।
ਤੂੰ ਚਾਹ ਪੀ ਜੀ, ਬਹਿ ਜਾ।
ਲੈ ਕਿਹੜੀ ਚਾਹ? ਚੰਗਾ ਜੀਤ ਕੁਰੇ, ਐ ਕਰੀ, ਐ ਕਰੀ ਆ ਇੱਕ ਆਏ ਹਾਏ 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 ਹਾਏ, ਗੋਡੇ ਗੋਡਾ ਤਾਂ ਭਾਈ ਇਹ ਤਾਂ ਭਾਈ ਹੁਣ
ਚੱਲ ਠੀਕ ਹੈ ਭੈਣੇ, ਚੰਗਾ, ਨੱਖਾਂਗੇ ਨਿਗਾ। ਨਹੀਂ, ਗੋਡਾ ਤਾਂ ਭੈਣੇ ਦਿਖਾ ਲੈ ਤੂੰ, ਘੋਲ ਨਾ ਕਰ, ਫੇਰ ਜਮੀ ਬਹਿ ਜਾਏਂਗੀ, ਕਿਸੇ ਨੇ ਨਹੀਂ ਪੁੱਛਣਾ ਇੱਥੇ।
ਇਹ ਇਹ ਤਾਂ ਹੁਣ ਛੱਡਾਂ ਚ ਜਾ ਕੇ ਲੋਟ ਆਊ। ਜੀਤ, ਤੂੰ ਐ ਕਰੀ ਭਾਈ, ਗੇੜਾ ਮਾਰੇ ਚੰਗਾ।
ਕੋਈ ਨਾ ਕੋਈ ਨਾ, ਨਿਗਾਹ ਮੇਰੀਆਂ ਤਾਂ।
ਮੈਂ ਤਾਂ ਜਾਣੀ ਆ। ਚੰਗਾ ਨੂੰਹ ਰਾਣੀ, ਮਾੜਾ ਮੋਟਾ ਧਿਆਨ ਰੱਖਿਆ ਕਰ ਤੇਰੀ ਸੱਸ ਦਾ।
ਨੀ ਚਾਹ ਦੀ ਘੁੱਟ ਬਣਾ ਦਿੰਦੀ ਮਰਦੀ ਦੀ ਤੂੰ, ਸ਼ਰੀਕੇ ਚ ਨੱਕ ਬਣਾ ਰੱਖਿਆ ਜਮਾ ਕੁੱਤਿਆਂ ਦੀ ਬਣਾ ਦਿੰਦੀ ਚਾਹ ਦੀ ਘੁੱਟ ਮਰਦੀ ਦੀ, ਖੜੀ ਬੈਠੀ ਦੇਖ ਲਿਆ ਕਰ ਕੋਈ।
ਕਿਹਨੂੰ ਕਿਹਨੂੰ ਬਣਾ ਕੇ ਦੇਦਾ? ਇਹ ਤਾਂ ਬੱਤੀ ਸੌ ਗੱਲਾਂ ਆਉਂਦੀ ਹੈ ਇੱਥੇ, ਬੂਰੀ ਬਣ ਕੇ ਗਈ ਸੀ। ਆਉਂਦੇ ਮੇਰੇ ਭਾਈਆਂ ਦੇ ਨੂੰ ਇੱਥੇ ਫੜ ਕੇ ਗੋਡੇ ਅਸਲੇ ਨਾਲ ਤਾਂ।
ਆਹੋ, ਆਹੀ ਗੱਲਾਂ ਨਾਲ ਜਲੂਸ ਚੜਦੇ।
ਹਾਂ, ਗੱਲਾਂ ਨਾਲ ਹੋਰ ਤੇ ਬੱਤੀ ਸੌ ਦੌੜ ਤੁਰੀ ਆਉਂਦੀ ਹੈ।
ਚੱਲ ਇੱਥੇ ਲਾਈ ਜਾਏਗੀ ਮਾਂਜਾ ਹੁਣ, ਹੋਰ ਕੰਮ ਨੂੰ ਹੱਥ ਪਾ ਲੈ ਕਿਸੇ ਨੂੰ। ਪਸ਼ੂਆਂ ਨੂੰ ਦੇਖ ਲੈ ਉਧਰ ਸਫਾਈ ਜਾਂਦੇ ਹੋ।